ਤਾਂ ਇਸ ਦੇ ਵਿਚਾਲੇ ਖਬਰ, ਬੀਬੀ ਜਗੀਰ ਕੌਰ ਦੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਾਪਸੀ ਹੋ ਸਕਦੀ ਹੈ। ਚੌਦਾਂ ਮਾਰਚ ਨੂੰ ਜਗੀਰ ਕੌਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਸਕਦੀ ਹੈ। ਬੇਗੋਵਾਲ ਸੰਤ ਪ੍ਰੇਮ ਸਿੰਘ ਮੁਰਾਰੇ ਵਾਲਿਆਂ ਦੇ ਡੇਰੇ ਤੇ ਸੁਖਬੀਰ ਬਾਦਲ ਵੀ ਜਾਣਗੇ ਤੇ ਬੀਬੀ ਜਗੀਰ ਕੌਰ ਵੀ ਉੱਥੇ ਪਹੁੰਚਣਗੇ, ਜਿੱਥੇ ਇਸ ਨੂੰ ਲੈ ਕੇ ਐਲਾਨ ਜਿਹੜਾ ਉਹ ਹੋ ਸਕਦਾ ਤੇ ਬੀਬੀ ਜਗੀਰ ਕੌਰ ਦੇ ਵੱਲੋਂ ਇੱਕ ਵਾਰ ਫਿਰ ਤੋਂ ਜੋ ਮਨਮੁਟਾਵ ਸੀਗੇ ਉਹ ਖਤਮ ਕੀਤੇ ਜਾ ਸਕਦੇ। ਇਸ ਤੋਂ ਪਹਿਲਾਂ ਸੁਖਦੇਵ ਸਿੰਘ ਢੀਂਡਸਾ ਉਹ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਾਪਸੀ ਕਰ ਚੁੱਕੇ ਆ, ਘਰ ਵਾਪਸੀ ਕਰ ਚੁੱਕੇ ਨੇ। ਸੁਖਬੀਰ ਬਾਦਲ ਬੀਬੀ ਜਗੀਰ ਕੌਰ ਨੂੰ ਅਪੀਲ ਕਰ ਚੁੱਕੇ ਆ ਕਿ ਘਰ ਵਾਪਸੀ ਕੀਤੀ ਜਾਏ। ਜਦੋਂ ਸੁਖਦੇਵ ਸਿੰਘ ਢੀਂਡਸਾ ਸ਼ਾਮਲ ਹੋਏ ਸੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਤਾਂ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਸੀ ਕਿ ਜਿਹੜੇ ਵੀ ਆਗੂ ਪਾਰਟੀ ਤੋਂ ਵੱਖ ਗਏ ਆ, ਜਿਹੜੇ ਵੀ ਪਾਰਟੀ ਤੋਂ ਨਾਰਾਜ਼ ਹੋ ਕੇ ਜਾਂ ਕਿਸੇ ਤੋਂ ਵੀ ਨਾਰਾਜ਼ ਹੋ ਕੇ ਗਏ ਆ, ਤਾਂ ਮੈਂ ਹੱਥ ਜੋੜ ਕੇ ਉਹਨਾਂ ਤੋਂ ਮੁਆਫੀ ਵੀ ਮੰਗਦਾ ਤੇ ਉਹਨਾਂ ਨੂੰ ਅਪੀਲ ਵੀ ਕਰਦਾ ਕਿ ਵਾਪਸ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਉਣ, ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ, ਖੇਤਰੀ ਪਾਰਟੀ ਨੂੰ ਮਜ਼ਬੂਤ ਕਰਨ, ਤਾਂ ਜੋ ਜੋ ਦੂਸਰੀਆਂ ਪਾਰਟੀਆਂ ਨੇ ਜੋ ਪੰਜਾਬ ਦੇ ਲਈ ਚੰਗੀਆਂ ਨਹੀਂ ਉਹਨਾਂ ਨੂੰ ਜਿਹੜਾ ਉਹ ਸੂਬੇ ਤੋਂ ਬਾਹਰ ਕੀਤਾ ਜਾ ਸਕੇ, ਸੱਤਾ ਤੋਂ ਬਾਹਰ ਕੀਤਾ ਜਾ ਸਕੇ। ਤਾਂ ਹੁਣ ਚੌਦਾਂ ਮਾਰਚ ਨੂੰ ਕੀ ਵਾਕਿਆ ਹੀ ਬੀਬੀ ਜਗੀਰ ਕੌਰ ਦੇ ਮਨਮੁਟਾਵ ਜਿਹੜੇ ਨੇ ਉਹ ਖਤਮ ਹੋਣਗੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਉਹ ਵਾਪਸੀ ਕਰਨ ਵਾਲੇ ਆ, ਇਹ ਵੀ ਦੇਖਣਾ ਹੋਏਗਾ। ਕਿਉਂਕਿ ਇਸ ਤੋਂ ਪਹਿਲਾਂ ਬੀਬੀ ਜਗੀਰ ਕੌਰ ਦੇ ਵੱਲੋਂ ਇਹ ਕਿਹਾ ਗਿਆ ਸੀ ਕਿ ਮੈਂ ਪਾਰਟੀ ਤੋਂ ਕਦੇ ਵੀ ਵੱਖ ਨਹੀਂ ਹੋਈ, ਮੇਰੀ ਜੋ ਅਹੁਦੇ ਸੀਗੇ ਜਾਂ ਮੈਂਬਰਸ਼ਿਪ ਸੀਗੀ ਉਹ ਰੱਦ ਕੀਤੀ ਗਈ ਹੈ, ਪਾਰਟੀ ਦੇ ਵੱਲੋਂ ਕੀਤੀ ਗਈ ਹੈ। ਇਸ ਬਾਬਤ ਪਾਰਟੀ ਨੇ ਹੀ ਫੈਸਲਾ ਲਿਆ ਸੀ ਤੇ ਹੁਣ ਵੀ ਪਾਰਟੀ ਨੇ ਹੀ ਫੈਸਲਾ ਕਰਨਾ ਹੈ। ਸੰਮਤਪ੍ਰੀਤ ਮਾਹਲ ਸਾਡੇ ਨਾਲ ਜੁੜੇ ਆ। ਸੰਮਤ, ਕੀ ਕੋਈ ਜਾਣਕਾਰੀ, ਕੀ ਲੱਗਦਾ ਕਿ ਉੱਥੇ ਸਾਰੇ ਮਨਮੁਟਾਵ ਗਿਲੇ ਸ਼ਿਕਵੇ ਦੂਰ ਹੋ ਸਕਦੇ ਆ ਔਰ ਵਾਪਸੀ ਹੋ ਸਕਦੀ ਹੈ ਫਿਰ?
ਦੇਖੋ ਜਤਿੰਦਰ, ਜੇਕਰ ਗੱਲ ਕੀਤੀ ਜਾਵੇ ਤਾਂ ਹੁਣ ਅਕਾਲੀ ਦਲ ਦੇ ਵਿੱਚ ਬਹੁਤ ਸਾਰੇ ਜਿਹੜੇ ਨਾਰਾਜ਼ ਹੋਏ ਲੀਡਰਾਂ ਦੀ ਘਰ ਵਾਪਸੀ ਆ ਉਹ ਦਿਨ ਪ੍ਰਤੀ ਦਿਨ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਬਹੁਤ ਸਾਰੇ ਸਿਆਸੀ ਦਾਅ ਪੇਚ ਜਾਂ ਸਿਆਸੀ ਪੰਡਤ ਇਹ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਬੀਬੀ ਜਗੀਰ ਕੌਰ ਵੀ ਜਿਹੜੇ ਆ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਆ ਉਹ ਸ਼ਾਮਿਲ ਹੋ ਸਕਦੇ ਨੇ। ਹਾਲਾਂਕਿ ਇਸ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਸਿਆਸੀ ਗਲਿਆਰਿਆਂ ਦੇ ਵਿੱਚ ਜਿਹੜੀਆਂ ਚਰਚਾਵਾਂ ਆਮ ਛਿੜੀਆਂ ਹੋਈਆਂ ਸਨ ਕਿ ਬੀਬੀ ਜਗੀਰ ਕੌਰ ਆ ਜਿਹੜੇ ਉਹ ਘਰ ਵਾਪਸੀ ਜਲਦੀ ਕਰ ਸਕਦੇ ਨੇ। ਹਾਲਾਂਕਿ ਸੁਖਬੀਰ ਸਿੰਘ ਬਾਦਲ ਵੱਲੋਂ ਵੀ ਹੱਥ ਜੋੜ ਕੇ ਜਿਹੜੀ ਮਾਫੀ ਹੈ ਜਿਹੜੀ ਉਹ ਦੁਬਾਰਾ ਮੰਗੀ ਗਈ ਸੀ ਅਤੇ ਕਿਹਾ ਗਿਆ ਸੀ, ਸਟੇਜ ਦੇ ਉੱਤੋਂ ਵੀ ਕਿਹਾ ਗਿਆ ਈਵਨ ਕਿ ਜੋ ਨਾਰਾਜ਼ ਹੋਏ ਲੀਡਰ ਨੇ ਉਹ ਘਰ ਵਾਪਸੀ ਕਰਨ ਤਾਂ ਜੋ ਇੱਕ ਖੇਤਰੀ ਪਾਰਟੀ ਨੂੰ ਜਿਹੜਾ ਮਜ਼ਬੂਤੀ ਵੱਲ ਜਿਹੜਾ ਉਹ ਲੈ ਕੇ ਜਾਂਦਾ ਜਾਵੇ। ਲੇਕਿਨ ਬੀਬੀ ਜਗੀਰ ਕੌਰ ਦਾ ਇੱਕੋ ਹੀ ਦਾਅਵਾ ਪੇਸ਼ ਰਿਹਾ ਹੈ ਕਿ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਕੱਢਿਆ ਗਿਆ, ਨਾ ਕਿ ਉਹ ਪਾਰਟੀ ਦੇ ਵਿੱਚੋਂ ਛੱਡ ਕੇ ਗਏ ਨੇ। ਹਾਲਾਂਕਿ ਉਹ ਆਪਣੇ ਆਪ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਹਿੱਸਾ ਨੇ ਜਿਹੜਾ ਉਹ ਮੰਨ ਰਹੇ ਨੇ, ਲੇਕਿਨ ਇੱਥੇ ਇਹ ਦੇਖਣਾ ਅਹਿਮ ਰਹੇਗਾ ਕਿ ਸੁਖਬੀਰ ਸਿੰਘ ਬਾਦਲ ਨੇ ਕਿ ਉਸ ਪਾਰਟੀ ਐਕਸਪੈਲ ਨੋਟਿਸ ਨੂੰ ਉਹ ਵਾਪਸ ਲੈਂਦੇ ਨੇ ਕਿ ਉਸ ਤੋਂ ਬਾਅਦ ਦੇ ਵਿੱਚ ਇਕੱਠੇ ਕਾਨਫਰੰਸ ਕਰਦੇ ਹੋਏ ਸੁਖਬੀਰ ਬਾਦਲ ਤੇ ਬੀਬੀ ਜਗੀਰ ਕੌਰ ਦਿਖਾਈ ਦੇਣਗੇ ਜਾਂ ਨਹੀਂ, ਇਹ ਦੇਖਣਾ ਬਹੁਤ ਅਹਿਮ ਰਹੇਗਾ। ਹਾਲਾਂਕਿ ਚੌਦਾਂ ਤਰੀਕ ਦੀਆਂ ਬਹੁਤ ਸਾਰੇ ਗੱਲਾਂ ਕਰ ਰਹੇ ਨੇ ਸਿਆਸੀ ਪੰਡਤ ਕਿ ਚੌਦਾਂ ਤਰੀਕ ਨੂੰ ਬੀਬੀ ਜਗੀਰ ਕੌਰ ਨੇ ਜਿਹੜੇ ਉਹ ਮੁੜ ਅਕਾਲੀ ਦਲ ਦੇ ਵਿੱਚ ਯਾਨੀ ਕਿ ਇਕੱਠੇ ਬੈਠ ਕੇ ਕਾਨਫਰੰਸ ਨੇ ਜਿਹੜੇ ਸੁਖਬੀਰ ਸਿੰਘ ਬਾਦਲ ਨਾਲ ਕਰ ਸਕਦੇ ਨੇ, ਲੇਕਿਨ ਇਹ ਦੇਖਣਾ ਬਹੁਤ ਅਹਿਮ ਰਹੇਗਾ ਕਿ ਵਾਕਈ ਹੀ ਐਸੀ ਕਾਨਫਰੰਸ ਹੁੰਦੀ ਹੈ ਕਿ ਵਾਕਈ ਚੌਦਾਂ ਤਰੀਕ ਨੂੰ ਬੀਬੀ ਜਗੀਰ ਕੌਰ ਦੀ ਘਰ ਵਾਪਸੀ ਹੁੰਦੀ ਹੈ ਜਾਂ ਨਹੀਂ, ਇਹ ਦੇਖਣਾ ਬਹੁਤ ਅਹਿਮ ਰਹੇਗਾ।
ਠੀਕ ਹੈ, ਠੀਕ ਹੈ ਸੰਮਤ, ਜਾਣਕਾਰੀ ਦੇ ਲਈ ਧੰਨਵਾਦ।
ਤਾਂ ਫਿਲਹਾਲ ਜਿਹੜਾ ਉਹ ਵਾਪਸੀ ਹੋਏਗੀ ਕਿ ਨਹੀਂ ਹੋਏਗੀ, ਇਹ ਤਾਂ ਚੌਦਾਂ ਤਰੀਕ ਨੂੰ ਹੀ ਪਤਾ ਲੱਗਣਾ, ਪਰ ਅਪੀਲ ਜ਼ਰੂਰ ਕੀਤੀ ਜਾ ਰਹੀ ਹੈ ਪਾਰਟੀ ਦੇ ਆਗੂਆਂ ਦੇ ਵੱਲੋਂ ਵੀ, ਸੁਖਬੀਰ ਬਾਦਲ ਦੇ ਵੱਲੋਂ ਵੀ ਬੀਤੇ ਦਿਨੀ ਹੱਥ ਜੋੜ ਕੇ ਜਿਹੜੀ ਆ ਅਪੀਲ ਕੀਤੀ ਗਈ ਸੀ।